ਮੇਰਾ ਸਵਾਲ, ਮੈਨੂੰ ਕਾਫੀ ਦੇਰ ਹੋ ਗਈ ਸਤਿ ਸ੍ਰੀ ਅਕਾਲ ਬੁਲਾਉਂਦੇ ਨੂੰ। ਇਹ ਤੋਂ ਪਹਿਲਾਂ ਮੈਂ ਪੰਜ ਛੇ ਵਾਰ ਸਤਿ ਸ੍ਰੀ ਅਕਾਲ ਬੁਲਾ ਚੁੱਕਿਆ, ਪਰ ਮੇਰੇ ਪੈਰ ਨਹੀਂ ਲੱਗਣ ਦਿੱਤੇ ਕਿਸੇ ਨੇ ਜੀ। ਮੇਰਾ ਸਵਾਲ ਇਹ ਹੈ ਵੀ, ਸਵਾਲ ਨਹੀਂ ਮੇਰਾ, ਤੁਹਾਡੀ ਫਿਲਮ ਸੁਪਰ ਡੁਪਰ ਹਿੱਟ ਕਿਉਂ ਹੋਣ ਵਾਲੀ ਹੈ ਇਹ? ਉਹਦਾ ਕਾਰਨ ਇਹ ਹੈ ਕਿ 50% ਪਹਿਲਾਂ ਹੀ ਦੂਜਾ ਵਿਆਹ ਕਰਾ ਚੁੱਕੇ ਨੇ, ਰੇਸ਼ੋ ਜਿਹੜੀ ਅੱਜ ਦੀ ਚੱਲ ਰਹੀ ਹੈ। ਪਰ ਬਹੁਤ ਸਾਰੇ ਲੋਕ ਨੇ ਜਿਹੜੇ ਤੀਜਾ ਵਿਆਹ ਕਰਾਉਣ ਬਾਰੇ ਸੋਚ ਰਹੇ ਨੇ ਔਰ ਉਹ ਜ਼ਰੂਰ ਜਾ ਕੇ ਤੁਹਾਡੀ ਫਿਲਮ ਉਤਸੁਕ ਨੇ, ਜਾਣਗੇ ਜ਼ਰੂਰ ਦੇਖਣ, ਤਾਂ ਜੋ ਫਿਲਮ ਦੇ ਵਿੱਚੋਂ ਬਹੁਤ ਸਾਰੇ ਆਈਡੀਆਜ਼ ਵੀ ਉਹ ਲੈਣਗੇ ਵੀ ਜੇ ਜਿਹਨੇ ਪਹਿਲਾ ਕਰਾਇਆ ਦੂਜਾ ਕਿਵੇਂ ਕਰਾਈਏ, ਜਿਹਨੇ ਦੂਜਾ ਕਰਾਇਆ ਉਹ ਤੀਜਾ ਕਿਵੇਂ ਕਰਾਈਏ। ਜੀ ਮਾਈਕ ਦੇ ਦਿਓ ਜੀ, ਮਾਈਕ ਦੇ ਦਿਓ ਐਮੀ ਜੀ, ਐਮੀ ਜੀ ਨੂੰ ਮਾਈਕ ਦੇ ਦਿਓ ਮਾੜਾ ਜਿਹਾ ਪਲੀਜ਼। ਹਾਂ, ਕੋਈ ਗੱਲ ਨਹੀਂ।
ਸਾਡੀ ਫਿਲਮ ਬਹੁਤ ਜ਼ਰੂਰੀ ਹੈ ਸਾਰੇ ਬੰਦਿਆਂ ਲਈ ਦੇਖਣੀ, ਕੁਆਰਿਆਂ ਨੂੰ ਵੀ, ਵਿਆਹਿਆਂ ਨੂੰ ਵੀ, ਛੜਿਆਂ ਨੂੰ ਵੀ, ਤਲਾਕ ਹੋਇਆਂ ਨੂੰ ਵੀ, ਦੋਹਰੀ ਵਾਰੀ ਵਿਆਹ ਕਰਾਉਣ ਵਾਲਿਆਂ ਨੂੰ ਵੀ, ਸਾਰਿਆਂ ਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲੂਗਾ ਫਿਲਮ ਦੇ ਵਿੱਚੋਂ 100%। ਤੇ ਵੈਸੇ ਜਿਹੜਾ ਮੈਂ ਜਨਰਲੀ ਜਿਹੜਾ ਇੱਕ ਵਿਆਹ ਕਰਾ ਕੇ ਨਹੀਂ ਨਾ ਸੈਟਅਪ ਉਹਦਾ ਮਾਹੌਲ ਬੈਠਾ, ਹਾਂ ਠੀਕ ਆ, 1 ਇਨ ਅ ਮਿਲੀਅਨ ਚਾਂਸ ਹੁੰਦਾ ਆ ਵੀ ਠੀਕ ਆ, ਜਾਂ ਮਤਲਬ ਜੇ ਕੁੜੀ ਦੇ ਪੁਆਇੰਟ ਆਫ View ਤੋਂ ਮੈਂ ਵੇਖਾਂ ਵੀ ਉਹਨੂੰ ਕੋਈ ਮਾੜਾ ਘਰ ਵਾਲਾ ਮਿਲ ਗਿਆ, ਜਾਂ ਮੁੰਡੇ ਦੇ ਪੁਆਇੰਟ ਆਫ View ਤੋਂ ਵੇਖਾਂ ਉਹਨੂੰ ਮਾੜੀ ਘਰ ਵਾਲੀ ਮਿਲ ਗਈ।
ਸਰਗੁਣ, ਤੁਸੀਂ ਕੀ ਕਹਿਣਾ ਚਾਹੋਗੇ?
ਅਦਰਵਾਈਜ਼ ਜੇ ਪਹਿਲਾਂ ਨਹੀਂ ਸਕਸੈਸਫੁਲ ਹੋਇਆ, ਹੋਣਾ ਦੂਜਾ ਵੀ ਨਹੀਂਗਾ। ਤੇ ਇਹ ਰੀਅਲ ਲਾਈਫ ਵਾਲਾ। ਬਾਕੀ ਸਾਡੀ ਫਿਲਮ ਦਾ ਐਂਟਰਟੇਨਮੈਂਟ ਹੈ ਜੀ।